ਕਿੰਨੇ ਬੱਚੇ ਗੈਰ ਹਾਜ਼ਰ ਆ? ਕਿੰਨੇ ਟੀਚਰ ਇੱਥੇ ਨਹੀਂ ਬੈਠੇ, ਇਹ ਦੱਸੋ ਪਹਿਲਾਂ। ਟੀਚਰ ਕਿੰਨੇ ਅੰਦਰ ਆ? ਇਹ ਕੌਣ ਹੈ ਜਿਹੜੇ ਇੱਥੇ ਖਲੋਤੇ ਆ? ਜਿੰਨੇ ਟੀਚਰ ਨੇ ਸਾਰੇ ਕਿਉਂ ਐਬਸੈਂਟ ਆ, ਮੈਨੂੰ ਦੱਸੋ ਸਾਰੀ ਗੱਲ ਹੈ। ਇਹ ਕੋਈ ਪਲਾਨ ਕੀਤਾ ਹੋਇਆ ਪ੍ਰੋਗਰਾਮ ਹੈ ਤੁਹਾਡਾ? ਬਿਲਕੁਲ ਫੇਲ ਪ੍ਰੋਗਰਾਮ ਹੈ ਤੁਹਾਡਾ ਬਿਲਕੁਲ।
ਤੁਸੀਂ ਆ ਇੱਥੇ ਲਾਈਨ
ਔਰ ਪੇਰੈਂਟਸ ਨੂੰ ਮੈਸੇਜ ਨਹੀਂ ਹੈ।
ਲਾਈਨ
ਤੁਸੀਂ ਗੱਲਾਂ ਕਰਦੇ ਹੋ ਵੱਡੀਆਂ ਵੱਡੀਆਂ, ਤੁਹਾਡਾ ਕੋਈ ਪਕੜ ਨਹੀਂ ਹੈ ਬੱਚਿਆਂ ਦੇ। ਕਿੰਨੇ ਬੱਚਿਆਂ ਦੇ ਪਕੜ ਨਹੀਂ ਹੈ? ਕੋਈ ਪਕੜ? ਬੱਚੇ ਹੈ ਫਿਰਦੇ ਜਿਵੇਂ ਕੁੱਲਾ ਰਾਮ ਦੀ ਸਰਾਂ 'ਚ ਤੁਰੇ ਫਿਰਦੇ ਹੁੰਦੇ ਨੇ। ਕੋਈ ਬੱਚਾ ਤੁਹਾਡਾ ਕਹਿਣਾ ਨਹੀਂ ਮੰਨਦਾ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ, ਕੋਈ ਹੈ ਨਾ ਕੋਈ? ਇੱਥੇ ਕੌਣ ਖੜਿਆ ਆ ਜਿਹੜੇ ਇੱਧਰ ਖੜੇ? ਤੁਸੀਂ ਕੌਣ ਹੋ ਬਈ? ਕੋਈ ਹੈ ਮਾੜਾ ਮੋਟਾ ਦਿਮਾਗ ਕੰਮ ਕਰਦਾ? ਇੱਥੇ ਕੀ ਕਰਦੇ ਹੋ ਤੁਸੀਂ ਇੱਥੇ? ਸਾਰੇ ਇੱਧਰ ਆਓ ਜਿਹੜੇ- ਜਿਹੜੇ ਵੀ ਹੈਗੇ ਨੇ ਸਾਰੇ। ਜਿਹੜਾ ਵੀ ਬੱਚਾ ਬਾਹਰ ਆ, ਉਹਦੀ ਐਬਸੈਂਟ ਲਾਓ। ਜਿਹੜਾ ਬੱਚਾ ਬਾਹਰ ਆ ਆ ਤੁਰੇ ਫਿਰਦੇ ਨੇ ਬੱਚੇ ਕੀ ਇਹ ਉਹ ਕੁੜੀ ਉੱਧਰ ਤੁਰੀ ਫਿਰਦੀ ਹੈ। ਇਹ ਕੀ ਹੈ? ਸਿਸਟਮ ਹੈ ਕੋਈ ਤੁਹਾਡਾ, ਕੋਈ ਟੀਚਰਾਂ ਦਾ ਕਿਸੇ ਦਾ ਹੈ? ਇਹ ਕੋਈ ਹੈ ਥੋੜੀ ਕੋਈ ਮਾੜੀ ਮੋਟੀ ਪਕੜ ਕਿਸੇ ਦੇ ਬੱਚੇ ਤੇ? ਇਹ ਸਕੂਲ
ਘਟਨਾ ਕਿ ਮੈਨੂੰ ਪਤਾ ਸੰਭਾਵਿਕ ਤੌਰ ਤੇ ਤੁਸੀਂ ਵੀ ਪੁੱਛੋਗੇ, ਜੋ ਸਮਾਣਾ ਦੇ ਵਿੱਚ ਸਾਡੇ ਮਾਨਯੋਗ ਸਾਥੀ ਅ, ਵਿਧਾਇਕ ਸਾਥੀ ਸਰਦਾਰ ਚੇਤਨ ਸਿੰਘ ਜੌੜਾ ਮਾਜਰਾ ਨੇ, ਮੈਂ ਬਤੌਰ ਐਜੂਕੇਸ਼ਨ ਮਿਨਿਸਟਰ ਉਹਨਾਂ ਦੇ ਬਿਆਨ ਦੀ, ਉਹਨਾਂ ਦੀ ਸਟੇਟਮੈਂਟ ਦੀ ਨਿਖੇਧੀ ਕਰਦਾ। ਸਾਡੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ, ਉਹ ਅਧਿਆਪਕਾਂ ਦਾ ਬਹੁਤ ਸਨਮਾਨ ਕਰਦੇ ਆ। ਉਹ ਹਰ ਮੰਚ ਤੋਂ ਇਹ ਗੱਲ ਕਹਿੰਦੇ ਆ ਕਿ ਮੈਂ ਖੁਦ ਇੱਕ ਅਧਿਆਪਕ ਦਾ ਬੇਟਾ ਹਾਂ। ਮੈਂ ਹਰ ਜਗ੍ਹਾ, ਮੈਂ ਹੁਣ ਤੱਕ ਲਗਭਗ ਹਜ਼ਾਰ ਤੋਂ ਵੱਧ ਸਕੂਲਾਂ 'ਚ ਜਾ ਚੁੱਕਿਆ, ਹਰ ਜਗ੍ਹਾ ਟੀਚਰਸ ਨੂੰ ਜਾ ਕੇ, ਤੇ ਇਹ ਇਹ ਮੈਂ ਆਪਣੀ ਇੱਕ ਪ੍ਰਾਪਤੀ ਸਮਝਦਾ ਕਿ ਹੁਣ ਟੀਚਰਸ ਖੁਦ ਇਨਵਾਈਟ ਕਰਦੇ ਕਿ ਸਾਡੇ ਸਕੂਲ 'ਚ ਆਓ, ਇੱਕ ਰਿਸ਼ਤਾ ਬਣਾਇਆ। ਸਾਡੇ ਲਈ ਟੀਚਰਸ ਬਹੁਤ ਮਹਾਨ ਨੇ। ਮੈਂ ਤਾਂ ਹਰ ਮੰਚ ਤੋਂ ਕਹਿੰਦਾ ਕਿ ਸਾਡੇ ਟੀਚਰਸ ਦੀ, ਪਹਿਲਾਂ ਇਸ ਮਹਿਕਮੇ ਨੂੰ ਸਿਰਫ ਨੈਗੇਟਿਵ ਧਰਨੇ ਵਾਲਾ ਮਹਿਕਮਾ ਬਣਾਇਆ ਸੀ। ਕੋਈ ਕਿਤੇ ਕੋਈ ਟੀਚਰ ਗਲਤੀ ਕਰਦਾ ਸੀ, ਉਹਦੀ ਖਬਰ ਤਾਂ ਝੱਟ ਵਾਇਰਲ ਹੋ ਜਾਂਦੀ ਸੀ, ਪਰ ਸਾਡੇ ਇੰਨੇ ਟੀਚਰਸ ਮਹਾਨ ਨੇ, ਉਹ ਜਦੋਂ ਸਰਕਾਰਾਂ ਨਹੀਂ ਸਪੋਰਟ ਕਰਦੀਆਂ ਸੀ, ਉਦੋਂ ਵੀ ਉਹਨੇ ਇਹ ਸਕੂਲ ਸਾਂਭੇ। ਲੋਕਾਂ ਤੋਂ ਚੰਦਾ ਲੈ ਲੈ ਕੇ ਆਪਣੀ ਮੈਰਿਜ ਐਨਵਰਸਰੀਆਂ ਤੇ, ਆਪਣੇ ਜਨਮ ਦਿਨ ਤੇ ਉਹਨੇ ਸਕੂਲ ਠੀਕ ਕੀਤੇ। ਅਗਰ ਕਿਸੇ ਬੱਚੇ ਨੂੰ ਪਿੱਛੋਂ ਕਿਤਾਬ ਨਹੀਂ ਆਂਦੀ, ਕੋਲੋਂ ਲੈ ਕੇ ਕਿਤਾਬ ਦਿੰਦੇ ਸੀ। ਸਾਡੇ ਅਧਿਆਪਕ ਬਹੁਤ ਮਹਾਨ ਨੇ। ਮੈਂ ਉਸ ਸਟੇਟਮੈਂਟ ਦੀ ਕੜੀ ਨਿੰਦਾ ਕਰਦਾ ਤੇ ਹਰ ਇੱਕ ਅਧਿਆਪਕ ਸਾਡੇ ਲਈ, ਉਹਨਾਂ ਦਾ ਸਨਮਾਨ, ਉਹਨਾਂ ਦੀ ਇੱਜ਼ਤ ਸਭ ਤੋਂ ਉੱਤੇ ਹੈ ਤੇ।